ਅੱਗ ਲੱਗੀ ਹੈ। ਸਾਨੂੰ ਤਾਂ ਪਬਲਿਕ ਨੇ ਦੱਸਿਆ ਸੀ ਕਿ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ। ਜਦੋਂ ਮੁੰਡਿਆਂ ਨੇ ਜਾ ਕੇ ਸ਼ਟਰ ਚੱਕਿਆ, ਉਹ ਮੁੰਡਿਆਂ ਨੂੰ ਵੀ ਨੁਕਸਾਨ ਹੋ ਗਿਆ, ਉਹਨਾਂ ਨੂੰ ਵੀ ਅੱਗ ਨੇ ਲਪੇਟ 'ਚ ਲੈ ਲਿਆ ਜੀ।
ਕਿਸ ਚੀਜ਼ ਦਾ ਸਮਾਨ ਸੀ ਜੀ?
ਉਧਰ ਆਪਣਾ ਰੈਡੀਮੇਡ ਸੀ ਸਾਰਾ, ਗਾਰਮੈਂਟਸ ਦੀ ਸਟੋਰ ਤੇ ਆਪਣੇ ਜੀ, ਗਾਰਮੈਂਟਸ ਦਾ
ਕਿੰਨਾ ਕੁ ਨੁਕਸਾਨ ਵੀਰ ਜੀ ਹੁਣ ਤੱਕ ਲੱਗਦਾ ਆਪਾਂ ਨੂੰ?
ਨੁਕਸਾਨ ਕੋਈ ਆਈਡੀਆ ਨਹੀਂ ਹੈਗਾ ਜੀ, ਤੇ ਸਟਾਕ ਬਹੁਤ ਜ਼ਿਆਦਾ ਪਿਆ ਸੀਗਾ। ਦੋ ਦੁਕਾਨਾਂ, ਦੋਨਾਂ ਦੁਕਾਨਾਂ ਤੇ ਫੁੱਲ ਸਟਾਕ ਸੀਗਾ ਸਾਡਾ ਜੀ। ਮਾਲ ਦੇ ਬੋਰੇ ਬੰਨ੍ਹ ਕੇ ਧਰੇ ਹੋਏ ਸੀ ਸਾਡੇ, ਬਾਕੀ ਜਿੰਨਾ ਕੁ ਦਿਨ ਚ ਲੱਗਦਾ ਸੀ ਦਿਨ ਚ ਲਾਇਆ ਸੀ, ਬਾਕੀ ਬੋਰੇ ਬੰਨ੍ਹ ਕੇ ਧਰੇ ਹੋਏ ਸੀ।
ਕਿੰਨੀ ਕੁ ਤੇਜ਼ੀ ਨਾਲ ਜਿਹੜੀ ਅੱਗ ਲੱਗੀ?
ਅੱਗ ਤਾਂ 10 ਮਿੰਟ ਦੇ ਵਿੱਚ ਹੀ ਸਾਰਾ ਕੁਝ ਸਾਫ਼ ਹੋ ਗਿਆ, ਦੁਕਾਨਾਂ ਬਿਲਕੁਲ ਹੀ ਖਤਮ ਹੋ ਗਈਆਂ ਦੋਨੋਂ।
ਕਿਸ ਤਰ੍ਹਾਂ ਫਿਰ ਕਾਬੂ ਪਾਇਆ ਗਿਆ ਜੀ?
ਕਾਬੂ ਪਬਲਿਕ ਨੇ ਕਾਬੂ ਪਾਇਆ ਜੀ, ਉਹਦੇ ਬਾਅਦ ਫਾਇਰ ਬ੍ਰਿਗੇਡ ਆਈ ਹੈ, ਉਹਨਾਂ ਨੇ ਵੀ ਜਿੰਨਾ ਵੱਧ ਤੋਂ ਵੱਧ ਹੋ ਸਕਿਆ
ਵੀਰ ਜੀ, ਕੋਈ ਇੰਸ਼ੋਰੈਂਸ ਵਗੈਰਾ ਹੈਗਾ ਜੀ ਦੁਕਾਨ ਦਾ?
ਇੰਸ਼ੋਰੈਂਸ ਹੈਗਾ ਜੀ। ਹਾਂਜੀ।
ਪ੍ਰਸ਼ਾਸਨ ਦਾ ਕੀ ਸਹਿਯੋਗ ਹੈ?
ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਜੀ, ਪੂਰਾ ਸਹਿਯੋਗ ਦਿੱਤਾ ਉਹਨਾਂ ਨੇ ਅੱਗ ਕੰਟਰੋਲ ਕਰਨ 'ਚ।
ਕੀ ਲੱਗਦਾ ਜੀ, ਜੇ ਲੋਕਲ ਫਾਇਰ ਮਸ਼ੀਨ ਆ ਜੇ, ਕੀ ਲੱਗਦਾ ਕੋਈ ਬਚਾਅ ਰਹਿ ਸਕਦਾ ਹੈ?
ਹਾਂਜੀ, ਜੇ ਅੱਜ ਲੋਕਲ ਫਾਇਰ ਬ੍ਰਿਗੇਡ ਹੁੰਦੀ ਤਾਂ ਸਾਨੂੰ ਬਹੁਤ ਵੱਡਾ ਬੈਨੀਫਿਟ ਮਿਲ ਜਾਂਦਾ ਜੀ, ਇੰਨਾ ਨੁਕਸਾਨ ਨਹੀਂ ਹੋਣਾ ਸੀ। ਹੁਣ ਬਿਲਕੁਲ ਹੀ ਰਾਖ ਹੋ ਗਈ ਦੁਕਾਨ ਸਾਡੀ ਜੀ। ਜੇ ਕਿਤੇ ਮੌਕੇ ਤੇ ਬੰਦੋਬਸਤ ਹੁੰਦਾ ਜੀ, ਸਾਡੀ ਦੁਕਾਨ ਬਚ ਰਹਿੰਦੀ ਕੁਛ ਨਾ ਕੁਛ।
ਕੀ ਮੰਗ ਕੀ ਕਰਨੀ ਚਾਹੁੰਦੇ ਸਰਕਾਰ?
ਅਸੀਂ ਮੰਗ ਇਹੀ ਕਰਦੇ ਹਾਂ ਫਾਇਰ ਬ੍ਰਿਗੇਡ ਦਾ ਇੱਥੇ ਇੰਤਜ਼ਾਮ ਕੀਤਾ ਜਾਵੇ।
ਪਿਛਲੇ ਦਿਨ ਵੀ
ਕਿਸੇ ਹੋਰ ਭੈਣ ਭਾਈ ਦਾ ਨੁਕਸਾਨ ਹੋਣ ਤੋਂ ਬਚੇ।
ਪਿਛਲੇ ਦਿਨ ਵੀ ਅੱਗ ਦੀ ਘਟਨਾ ਵਾਪਰੀ ਹੈ ਜੀ।
ਹਾਂਜੀ ਹਾਂ।
ਪਰੰਤੂ ਹਜੇ ਤੱਕ ਫਾਇਰ ਨਹੀਂ ਆਈ ਹੈਗੀ। ਕਿਵੇਂ ਦੇਖਦੇ ਹੋ, ਕੀ ਲੱਗਦਾ ਕਿ ਕਿੰਨਾ ਕੁ ਜਲਦੀ ਆਉਣੀ ਚਾਹੀਦੀ ਹੈ ਫਾਇਰ?
ਜਿਸ ਹਿਸਾਬ ਨਾਲ ਇਹ ਕੰਡੀਸ਼ਨਾਂ ਨੇ, ਉਸ ਹਿਸਾਬ ਨਾਲ ਤਾਂ ਜੀ ਬਹੁਤ ਜਲਦੀ ਹੋਣਾ ਚਾਹੀਦਾ ਇੰਤਜ਼ਾਮ।
ਕਿੰਨੇ ਕੁ ਜ਼ਖਮੀ ਹੋਏ?
ਦੋ ਬੰਦੇ ਜ਼ਖਮੀ ਹੋਏ ਨੇ।
ਉਹ ਜੋ ਬਾਂਸਲ ਜਨਰਲ ਸਟੋਰ ਨੂੰ ਇੱਧਰ ਉਹਨਾਂ ਦਾ ਗੁਦਾਮ ਸੀ, ਉਹ 'ਚ ਅੱਗ ਲੱਗੀ ਹੈ। ਬਹੁਤ ਮਾੜੀ ਘਟਨਾ ਹੋਈ ਹੈ, ਜਿਹੜਾ ਕਿ ਸਾਡੇ ਸਾਰੇ ਐਮਸੀ ਸਾਹਿਬਾਨ ਤੇ ਮੈਂ, ਸਾਨੂੰ ਸਮੇਂ ਤੇ ਹੀ ਪਤਾ ਲੱਗਿਆ ਸੀ, ਅਸੀਂ ਸਾਰੇ ਪਹੁੰਚ ਗਏ ਸੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਬਹੁਤ ਸੰਗਤ ਨੇ ਸੇਵਾ ਕੀਤੀ, ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾ ਲਿਆ ਹੈ। ਤੇ ਜਿੰਨਾ ਵੀ ਉਹਨਾਂ ਦਾ ਨੁਕਸਾਨ ਹੋਇਆ, ਕੋਈ ਗੱਲ ਨਹੀਂ, ਸਰਕਾਰ ਦੁਆਰਾ ਉਹਨਾਂ ਦੀ ਤੇ ਸਾਡੇ ਦੁਆਰਾ ਮਦਦ ਕੀਤੀ ਜਾਊ। ਅਸੀਂ ਸਾਰੇ ਉਹਨਾਂ ਨਾਲ ਹਾਂ ਇਸ ਦੁੱਖ ਦੀ ਘੜੀ 'ਚ। ਜਿਹੜਾ ਇੱਕ ਮੁੰਡੇ ਦੇ ਵੀ ਥੋੜੀ ਜੀ ਸੱਟ ਵੱਜੀ ਹੈ, ਸਾਡਾ ਐਮਸੀ ਸਾਹਿਬ ਨੇ ਜਿਹੜੇ ਟੀਟੂ ਸ਼ਰਮਾ ਜੀ, ਉਹਨਾਂ ਦਾ ਭਰਾ ਹੈ, ਕੋਈ ਗੱਲ ਨਹੀਂ, ਅਸੀਂ ਉਹਨਾਂ ਦਾ ਵੀ ਜੇਰੇ ਇਲਾਜ ਨੇ ਤੇ ਅਸੀਂ ਕਰਾਵਾਂਗੇ।
ਉਸ ਦਿਨ ਵੀ ਵਾਅਦਾ ਕੀਤਾ ਗਿਆ ਸੀ ਤੁਹਾਡੇ ਵੱਲੋਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਫਾਇਰ ਮਸ਼ੀਨ ਆ ਜਾਏਗੀ।
ਬਿਲਕੁਲ ਜੀ ਬਿਲਕੁਲ, ਅਸੀਂ ਉਸ ਤੇ ਗੱਲ ਤੇ ਕਾਰਵਾਈ ਕਰ ਰਹੇ ਹਾਂ। ਸਾਡੇ ਧਿਆਨ 'ਚ ਆ ਫਾਇਰ ਦਾ, ਅਸੀਂ ਸਵਰਾਜ ਮਾਜ਼ਦਾ ਨਾਲ ਗੱਲ ਕਰ ਚੁੱਕੇ ਹਾਂ, ਅਸੀਂ ਤੁਹਾਡੇ ਪਹਿਲਾਂ ਵੀ ਧਿਆਨ 'ਚ ਲਿਆਂਦੀ ਆ, ਜਦੋਂ ਉਹਦਾ ਟੈਂਡਰ ਹੋ ਚੁੱਕਿਆ, ਜਲਦੀ ਹੀ ਦਿੜਬੇ ਲਈ ਇਹ ਮਿਲ ਜਾਊ।
ਤੇ ਹਰ ਵਾਰ ਜਿਹੜਾ ਹੈਗਾ ਅੱਗ ਦੀਆਂ ਘਟਨਾਵਾਂ ਲੱਗ ਰਹੀਆਂ ਹੋ ਰਹੀਆਂ ਨੇ, ਲੋਕਾਂ ਦੇ ਅੱਖਾਂ ਦੇ ਸਾਹਮਣੇ ਦੁਕਾਨਾਂ ਜਲ ਰਹੀਆਂ ਨੇ, ਵਪਾਰੀ ਭਰਾ ਬਰਬਾਦ ਹੋ ਰਹੇ ਨੇਗੇ, ਕਿਉਂ ਨਹੀਂ ਧਿਆਨ ਜਿਹੜਾ ਹੈਗਾ ਦਿੱਤਾ ਜਾ ਰਿਹਾ?
ਬਿਲਕੁਲ। ਨਹੀਂ ਨਹੀਂ, ਬਿਲਕੁਲ ਧਿਆਨ ਆ ਜੀ, ਇਹੋ ਜੀ ਕੋਈ ਗੱਲ ਨਹੀਂ ਸੰਜੀਵ ਜੀ, ਸਾਰਾ ਧਿਆਨ ਆ ਸਾਡੇ ਐਮਸੀ ਸਾਹਿਬ ਦਾ, ਸਾਡਾ, ਸਾਡੇ ਪ੍ਰਸ਼ਾਸਨ ਦਾ, ਸਰਦਾਰ ਵਿੱਤ ਮੰਤਰੀ ਸਾਹਿਬ ਦੇ ਧਿਆਨ 'ਚ ਅਸੀਂ ਲਿਆ ਚੁੱਕੇ ਹਾਂ ਪਹਿਲਾਂ ਵੀ ਇਹ ਗੱਲ। ਉਹਨਾਂ ਨੇ ਇਹਦੇ ਬਾਅਦ ਸਵਰਾਜ ਮਾਜ਼ਦਾ ਨਾਲ ਗੱਲ ਕੀਤੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ, ਜਲਦੀ ਇੱਥੇ ਆ ਜਾਣੀ ਹੈ, ਥੋੜਾ ਟਾਈਮ ਦਿਓ।
ਜਿਵੇਂ ਲੋਕ
ਇਹ ਬਹੁਤ ਵੱਡੀ ਘਟਨਾ ਹੋਈ ਹੈ। ਇਹ ਇੱਕ ਘਟਨਾ ਨਹੀਂ ਹੋਈ, ਕਾਫੀ ਘਟਨਾ ਹੋ ਗਈਆਂ, ਜਿਹਦੇ ਕਿ ਸਾਰੀਆਂ ਘਟਨਾ ਦੇ ਵਿੱਚ ਮੈਂ ਮੌਜੂਦਾ ਉਹਦੇ ਵਿੱਚ ਸ਼ਾਮਲ ਰਿਹਾ, ਕਿਉਂਕਿ ਮੇਰੇ ਤਾਂ ਹੱਡ ਬੀਤੀ ਹੈ, ਮੈਂ ਤਾਂ ਦੇਖੀ ਹੈ ਕਿ ਮੈਨੂੰ ਕਈ ਵਾਰ ਮੇਰੇ ਪਿੱਛੇ ਵੀ ਆਂਚ ਜਿਹਾ ਲੱਗ ਗਿਆ, ਤੁਹਾਨੂੰ ਦੇਖਿਆ ਹੋਊ ਕਾਫੀ ਮੈਨੂੰ ਆਂਚ ਪੈ ਗਿਆ ਸੀ। ਸੋ ਮੇਰੇ ਸਾਰੇ ਪ੍ਰੇਮੀ ਵੀਰਾਂ ਦਾ ਧੰਨਵਾਦ, ਜਿਹੜੇ ਸਰਸੇ ਵਾਲੇ ਨੇ, ਸਾਡੇ ਤਹਿਸੀਲਦਾਰ ਦਿੜਬਾ ਸਾਹਿਬ ਆ, ਉਹ ਵੀ ਟਾਈਮ ਤੇ, ਉਹਦੀ ਟਾਈਮ ਜਦੋਂ ਪਤਾ ਲੱਗਿਆ ਉਹਦੀ ਟਾਈਮ ਤੇ ਟਾਈਮ ਪਹੁੰਚ ਗਏ। ਪਟਵਾਰੀ, ਤਹਿਸੀਲਦਾਰ ਸਾਰੇ ਪਹੁੰਚੇ ਨੇ, ਦਿੜਬਾ ਐਸਐਚਓ ਵੀ ਪਹੁੰਚਿਆ ਹੈ।
ਫਾਇਰ ਕਿਉਂ ਨਹੀਂ ਪਹੁੰਚੀ? ਸਾਰੇ ਪਹੁੰਚ ਗਏ, ਫਾਇਰ ਕਿਉਂ ਨਹੀਂ ਪਹੁੰਚੀ?
ਔਰ ਸਾਡੀ ਘਾਟਾਂ ਨੇ। ਮੈਂ ਇਹੀ ਬੇਨਤੀ ਕਰਨਾ ਚਾਹਨਾ ਵੀ ਮੰਤਰੀ ਸਾਹਿਬ ਨੂੰ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਹੈ ਔਰ ਪ੍ਰਧਾਨ ਜੀ ਨੂੰ ਵੀ ਅਸੀਂ ਨੇ ਬੇਨਤੀ ਕੀਤੀ ਸੀ। ਪਹਿਲਾਂ ਜਦੋਂ ਪਿੱਛੇ ਅੱਗ ਲੱਗੀ ਸੀ, ਉਹ ਕਹਿੰਦੇ ਵੀ ਹਫ਼ਤੇ ਨੂੰ ਆਜੂ, ਅਸੀਂ ਆਖਿਆ ਵੀ ਚੱਲ ਕੋਈ ਨਹੀਂ, ਹਫ਼ਤੇ ਨੂੰ ਆਜੂ। ਸੋ ਮੈਂ ਪ੍ਰਧਾਨ ਨੂੰ ਹੁਣ ਵੀ ਬੇਨਤੀ ਕਰਦਾ ਵੀ ਇਸ ਤਰ੍ਹਾਂ ਕਰਕੇ ਕਿੰਨੀਆਂ ਕੁ ਅੱਗ ਲੱਗਣਗੀਆਂ, ਵੀ ਤੁਸੀਂ ਇਹ ਜਲਦੀ ਤੋਂ ਜਲਦੀ।
ਬਹੁਤ ਮੰਦਭਾਗੀ ਘਟਨਾ ਜੀ, ਕਿਉਂਕਿ ਜਿਵੇਂ ਕਹਿ ਲਈਏ ਵੀ ਸਾਡੇ ਦਿੜਬੇ ਨੂੰ ਇੱਕ ਨਜ਼ਰ ਲੱਗਣ ਵਾਲਾ ਹੀ ਕੰਮ ਹੋ ਗਿਆ। ਤੇ ਚੌਥੀ ਪੰਜਵੀਂ ਵਾਰਦਾਤ ਜਿਹੜੀ ਹੋਈ ਹੈ ਇਹ, ਤੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ, ਸਾਡੇ ਡੇਰਾ ਪ੍ਰੇਮੀਆਂ ਦਾ ਬਹੁਤ ਵੱਡਾ ਸਹਿਯੋਗ ਹੈ। ਜਦੋਂ ਵੀ ਸਾਨੂੰ ਮਤਲਬ ਇੱਥੋਂ ਕਾਲ ਗਈ, ਅਸੀਂ ਤੁਰੰਤ, ਮੈਂ ਸੰਗਰੂਰ ਨੂੰ ਜਾ ਰਿਹਾ, ਰਸਤੇ ਦੇ ਵਿੱਚੋਂ ਤੁਰੰਤ ਮੈਂ ਮੁੜ ਕੇ ਆਇਆ ਤੇ ਆ ਕੇ ਅਸੀਂ ਦੇਖਿਆ ਵੀ ਜਿਹੜੀ ਅੱਗ ਹੈ ਉਹ ਬਹੁਤ ਭਿਆਨਕ ਰੂਪ ਦੇ ਵਿੱਚ ਸੀ, ਤੇ ਸਾਰੇ ਲੋਕਾਂ ਦੀ ਮਦਦ ਦੇ ਨਾਲ ਉਹਨੂੰ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ।
ਬਾਈ ਜੀ, ਜੇ ਲੋਕ ਨਾ ਮਦਦ ਕਰਦੇ, ਲੋਕ ਆਪਣੀ ਜਾਨ ਜੋਖਮ 'ਚ ਨਾ ਪਾ ਕੇ ਅੱਗ ਬੁਝਾਉਂਦੇ, ਕੀ ਲੱਗਦਾ ਸੀਗਾ ਨਾਲ ਵਾਲੀਆਂ ਦੁਕਾਨਾਂ ਤੇ ਕਿੰਨਾ ਕੁ ਨੁਕਸਾਨ?
ਬਿਲਕੁਲ ਵੱਡਾ ਹਾਦਸਾ ਹੋਣੋਂ ਕੋਈ ਟਲ ਗਿਆ ਜੀ। ਲੋਕਾਂ ਦਾ ਜਿਹੜਾ ਹਜੂਮ ਸੀ ਇੱਕੋ ਲਖਤ ਇਕੱਠਾ ਹੋ ਗਿਆ, ਕਿਉਂਕਿ ਦਿਨ ਦਾ ਕੰਮ ਸੀ। ਜਿਹੜੀ ਪਹਿਲਾਂ ਘਟਨਾ ਹੋਈ ਸੀ ਉਹ ਰਾਤ ਦਾ ਕੰਮ ਸੀ। ਹੁਣ ਇਹ ਦਿਨ ਕਰਕੇ ਜਿਹੜੇ ਲੋਕ ਨੇ ਜਲਦੀ ਇਕੱਠੇ ਹੋ ਗਏ, ਤਾਂ ਕਰਕੇ ਅੱਗ ਤੇ ਜਲਦੀ ਕਾਬੂ ਪਾ ਲਿਆ।
ਜਿਹੜਾ ਦੁਕਾਨਾਂ ਦੇ ਵਿੱਚ ਸਮਾਨ ਸੀਗਾ ਬਾਈ ਜੀ, ਕੁਛ ਬਚਿਆ ਜਾਂ ਫਿਰ ਸਾਰਾ ਹੀ ਜਿਹੜਾ ਜਲ ਗਿਆ?
ਬਿਲਕੁਲ ਵੀਰੇ, ਉਹ ਹਲੇ ਮੁਲਾਜ਼ਮ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ। ਉਹ ਜਿੰਨਾ ਕੁ ਨੁਕਸਾਨ ਹੈ ਦੁਕਾਨਦਾਰ ਦੱਸੂਗਾ, ਉਹਦਾ ਐਸਟੀਮੇਟ ਆਪਾਂ ਤਾਂ ਕੁਝ ਬਣਾ ਨਹੀਂ ਸਕਦੇ ਕਿੰਨਾ ਕੁ ਨੁਕਸਾਨ ਹੋਇਆ, ਇਹ ਤਾਂ ਹਲੇ ਸਮੇਂ ਦੀ ਗੋਦ 'ਚ ਹੈ।
ਬਾਈ ਜੀ, ਤੁਸੀਂ ਵੀ ਐਮਸੀ ਹੋਗੇ, ਕਿਸ ਤਰ੍ਹਾਂ ਦੇਖਦੇ ਹੋ ਫਾਇਰ ਮਸ਼ੀਨ ਇੱਕ ਨਾ ਹੋਣਾ ਦਿੜਬਾ ਦੇ ਵਿੱਚ ਬਹੁਤ ਚਿੰਤਾਜਨਕ ਸਵਾਲ ਹੈਗਾ। ਲੋਕਾਂ ਦੀਆਂ ਦੁਕਾਨਾਂ ਨੇ ਦਿਨ ਰਾਤ ਜਲ ਰਹੀਆਂ ਨੇ, ਅੱਖਾਂ ਦੇ ਸਾਹਮਣੇ ਦੁਕਾਨ ਜਲ ਜਾਂਦੀ ਹੈ।
ਲੋਕ ਕਿੱਧਰ ਜਾਣ?
ਬਹੁਤ ਵੱਡੀ ਇਹ ਆਪਣੇ ਦਿੜਬੇ ਲਈ ਘਾਟ ਹੈ, ਪਰ ਅਸੀਂ ਕਮੇਟੀ ਦੇ ਪਿਛਲੇ ਦਿਨੀ ਅਸੀਂ ਮਤਾ ਪਾਇਆ ਹੈ ਤੇ ਕੰਪਨੀ ਵਾਲੇ ਨਾਲ ਵੀ ਮੰਤਰੀ ਸਾਹਿਬ ਨੇ ਗੱਲ ਕੀਤੀ ਹੈ ਤੇ ਅਸੀਂ ਮੰਤਰੀ ਸਾਹਿਬ ਤੇ ਬਹੁਤ ਪਿੱਛੇ ਵੀ ਅਸੀਂ ਨੇ ਪ੍ਰੈਸ਼ਰ ਪਾਇਆ। ਉਹ ਕਹਿੰਦੇ ਵੀ ਸਾਡੇ ਵੀ ਧਿਆਨ 'ਚ ਹੈ, ਇਹਦਾ ਜਿਹੜਾ ਪ੍ਰੋਸੈਸ ਹੈ ਉਹ ਥੋੜਾ ਜਿਹਾ ਲੰਮਾ ਹੁੰਦਾ, ਜਲਦੀ ਉਹ ਦਿੜਬੇ ਲਈ ਲਿਆਂਦੀ ਜਾਊ।